ਕਰਮਾਂ 'ਚ ਮੇਰੇ ਲਿਖ ਦਿਓ ਸਿੱਖੀ ਦਾਨ ਜੀ।
ਕਰਮਾਂ 'ਚ ਮੇਰੇ ਲਿਖ ਦਿਓ ਸਿੱਖੀ ਦਾਨ ਜੀ।
ਜਪਦਾ ਰਹਾਂ ਮੈਂ ਸਦਾ ਵਾਹਿਗੁਰੂ ਨਾਮ ਜੀ।
ਜਪਦਾ ਰਹਾਂ ਮੈਂ ਸਦਾ ਵਾਹਿਗੁਰੂ ਨਾਮ ਜੀ।
ਕੱਟ ਦਿਓ ਜੀ 84 ਵਾਲੇ ਗੇੜੇ, ਕੱਟ ਦਿਓ ਜੀ, ਕੱਟ ਦਿਓ ਜੀ 84 ਵਾਲੇ ਗੇੜੇ।
ਸੋਹਣੇ ਸੋਹਣੇ ਲੇਖ ਲਿਖ ਦੇ, ਸੱਚ ਖੰਡ ਦੀ ਕਲਮ ਹੱਥ ਤੇਰੇ। ਸੋਹਣੇ ਸੋਹਣੇ ਲੇਖ ਲਿਖ ਦੇ, ਸੋਹਣੇ ਸੋਹਣੇ ਲੇਖ ਲਿਖ ਦੇ।
ਚੜਿਆ ਰਹੇ ਜੀ ਚਾ ਸੇਵਾ ਵਾਲੀ ਦਾਤ ਦਾ।
ਚੜਿਆ ਰਹੇ ਜੀ ਚਾ ਸੇਵਾ ਵਾਲੀ ਦਾਤ ਦਾ।
ਜਾਗਣਾ ਲਿਖੋ ਜੀ ਮੇਰੇ ਕਰਮਾਂ ਚ ਪਰਭਾਤ ਦਾ।
ਜਾਗਣਾ ਲਿਖੋ ਜੀ ਕਰਮਾਂ ਚ ਪਰਭਾਤ ਦਾ।
ਰੱਖੋ ਆਪਣੇ ਬਣਾ ਕੇ ਸਦਾ ਚਿਹਰੇ, ਰੱਖੋ ਆਪਣੇ ਆਪਣੇ ਬਣਾ ਕੇ ਸਦਾ ਚਿਹਰੇ।
ਸੋਹਣੇ ਸੋਹਣੇ ਲੇਖ ਲਿਖ ਦੇ, ਸੱਚ ਖੰਡ ਦੀ ਕਲਮ ਹੱਥ ਤੇਰੇ। ਸੋਹਣੇ ਸੋਹਣੇ ਲੇਖ ਲਿਖ ਦੇ, ਸੋਹਣੇ ਸੋਹਣੇ ਲੇਖ ਲਿਖ ਦੇ।
ਕਿਣਕਾ ਕੁ ਬਾਣੀ ਵਾਲਾ ਹਿਰਦੇ ਵਸਾ ਦਿਓ।
ਕਿਣਕਾ ਕੁ ਬਾਣੀ ਵਾਲਾ ਹਿਰਦੇ ਵਸਾ ਦਿਓ।
ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਿਟਾ ਦਿਓ।
ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਿਟਾ ਦਿਓ।
ਚੱਕ ਦਿਓ ਜੀ ਸਰੀਰ ਵਿੱਚੋਂ ਡੇਰੇ, ਚੱਕ ਦਿਓ ਜੀ, ਚੱਕ ਦਿਓ ਜੀ ਸਰੀਰ ਵਿੱਚੋਂ ਡੇਰੇ।
ਸੋਹਣੇ ਸੋਹਣੇ ਲੇਖ ਲਿਖ ਦੇ, ਸੱਚ ਖੰਡ ਦੀ ਕਲਮ ਹੱਥ ਤੇਰੇ। ਸੋਹਣੇ ਸੋਹਣੇ ਲੇਖ ਲਿਖ ਦੇ, ਸੋਹਣੇ ਸੋਹਣੇ ਲੇਖ ਲਿਖ ਦੇ।
ਲਿਖ ਦਿਓ ਕਰਮਾਂ 'ਚ ਹੱਕ ਦੀ ਕਮਾਈ ਨੂੰ।
ਲਿਖ ਦਿਓ ਕਰਮਾਂ 'ਚ ਹੱਕ ਦੀ ਕਮਾਈ ਨੂੰ।
ਅੰਮ੍ਰਿਤ ਦਾਤ ਦਿਓ ਜਿੰਦੜੀ ਤਿਹਾਈ ਨੂੰ।
ਅੰਮ੍ਰਿਤ ਦਾਤ ਦਿਓ ਜਿੰਦੜੀ ਤਿਹਾਈ ਨੂੰ।
ਬੈਠਾ ਔਗਣ ਲੁਕਾਈ ਮੈਂ ਬਥੇਰੇ, ਬੈਠਾ ਔਗਣ, ਹਾਂ ਔਗਣ ਲੁਕਾਈ ਮੈਂ ਬਥੇਰੇ।
ਸੋਹਣੇ ਸੋਹਣੇ ਲੇਖ ਲਿਖ ਦੇ, ਸੱਚ ਖੰਡ ਦੀ ਕਲਮ ਹੱਥ ਤੇਰੇ। ਸੋਹਣੇ ਸੋਹਣੇ ਲੇਖ ਲਿਖ ਦੇ, ਸੋਹਣੇ ਸੋਹਣੇ ਲੇਖ ਲਿਖ ਦੇ।
ਤੇਰੀ ਕੀਤੀ ਰਹਿਮਤਾਂ ਦਾ ਹੋਵੇ ਨਾ ਹੰਕਾਰ ਜੀ।
ਤੇਰੀ ਕੀਤੀ ਰਹਿਮਤਾਂ ਦਾ ਹੋਵੇ ਨਾ ਹੰਕਾਰ ਜੀ।
ਭਵ ਜਲ ਵਿੱਚੋਂ ਬੇੜਾ ਲਾ ਦਿਓ ਪਾਰ ਜੀ।
ਭਵ ਜਲ ਵਿੱਚੋਂ ਬੇੜਾ ਲਾ ਦਿਓ ਪਾਰ ਜੀ।
ਤੇਰੀ ਕਿਰਪਾ ਚ ਸੁੱਖ ਨੇ ਘਨੇਰੇ, ਤੇਰੀ ਕਿਰਪਾ, ਹਾਂ ਕਿਰਪਾ ਚ ਸੁੱਖ ਨੇ ਘਨੇਰੇ।
ਸੋਹਣੇ ਸੋਹਣੇ ਲੇਖ ਲਿਖ ਦੇ, ਸੱਚ ਖੰਡ ਦੀ ਕਲਮ ਹੱਥ ਤੇਰੇ, ਸੋਹਣੇ ਸੋਹਣੇ ਲੇਖ ਲਿਖ ਦੇ, ਸੋਹਣੇ ਸੋਹਣੇ ਲੇਖ ਲਿਖ ਦੇ।
ਤਰਸੇਮ ਲਖਾਰੀ ਦੀ ਤਾਂ ਕਲਮ ਪੁਕਾਰਦੀ।
ਤਰਸੇਮ ਲਖਾਰੀ ਦੀ ਤਾਂ ਕਲਮ ਪੁਕਾਰਦੀ।
ਕਰਮਾਂ ਚ ਲਿਖ ਦਿਓ ਸੋਭਾ ਦਰਬਾਰ ਦੀ।
ਕਰਮਾਂ ਚ ਲਿਖ ਦਿਓ ਸੋਭਾ ਦਰਬਾਰ ਦੀ।
ਅੰਗ ਸੰਗ ਰਹੋ ਸਦਾ ਮੇਰੇ ਜੀ, ਅੰਗ ਸੰਗ, ਹਾਂ ਅੰਗ ਸੰਗ ਰਹੋ ਸਦਾ ਮੇਰੇ।
ਸੋਹਣੇ ਸੋਹਣੇ ਲੇਖ ਲਿਖ ਦੇ, ਸੱਚ ਖੰਡ ਦੀ ਕਲਮ ਹੱਥ ਤੇਰੇ, ਸੋਹਣੇ ਸੋਹਣੇ ਲੇਖ ਲਿਖ ਦੇ, ਸੋਹਣੇ ਸੋਹਣੇ ਲੇਖ ਲਿਖ ਦੇ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ।